NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਸੈਕਟਰ ਤਿੰਨ ਤਲਵਾੜਾ ਦੇ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਪੁਰਬ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਸ੍ਰੀ ਗੁਰੂ ਰਵਿਦਾਸ ਮੰਦਰ ਸੈਕਟਰ ਤਿੰਨ ਤਲਵਾੜਾ ਵਿਖੇ ਮਨਾਇਆ ਗਿਆ। ਇਸ ਮੌਕੇ ਵੱਖ-ਵੱਖ ਕੀਰਤਨੀ ਜਥਿਆਂ ਵੱਲੋਂ ਕੀਰਤਨ ਕੀਤਾ ਗਿਆ। ਗੁਰੂ ਕਾ ਲੰਗਰ ਅਤੁੱਟ ਵਰਤਾਇਆ। ਹਰਭਜਨ ਹੀਰ ਦੀ ਰਿਪੋਰਟ, ਤਲਵਾੜਾ।
ਫਲ ਦੇ ਉੱਤੇ ਸਾਰੇ ਕਰੋ ਕਿਰਪਾ। ਨੀਚੇ ਊਚ ਕਰ, ਨੀਚੇ ਊਚ ਕਰ ਜਪੋ। ਨੀਚੇ ਊਚ ਕਰ, ਨੀਚੇ ਊਚ ਕਰ।
ਰੂਪ ਅੰਧੋ ਨਹੀਂ ਦੇਖਣਾ।
ਨਾਲ ਰਹੋ ਤੁਮ ਮਨ ਮੇਰੇ ਦੁੱਖ ਸਭ ਵਿਸਾਰਨਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਨਾਮ ਮਨ ਵਸਾਵੇ।
ਕਰਤਾ ਤੇਰਾ ਸਭ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ
ਮੇਰਾ ਆਧਾਰ।
ਸਾਚ ਨਾਮ ਆਧਾਰ ਮੇਰਾ ਜਿਨ ਇੱਛਾ ਸਭ ਗਵਾਈਆਂ।
ਹਰਿ ਸ਼ਾਮ ਸੋ ਬਗੈਰ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟੋ ਇਹ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ।
ਸਾਚਾ ਨਾਮ ਮੇਰਾ ਆਧਾਰ ਵਾਜੇ ਪੰਜ ਸ਼ਬਦ ਘਰ ਸੁਭਾ ਕਰ ਸੁਭਾ ਕੇ ਸ਼ਬਦ ਵਾਜੇ ਕਲਾ ਜਿਤ ਕਰ ਧਾਰਿਆ।
ਪੰਜ ਦੂਤ ਦੋਸ ਕੀਤੇ ਕਾਲ ਕੰਟਕ ਮਾਰਿਆ।
ਗੁਰ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰ ਕੇ ਲਾਗੇ। ਕਹਿ ਨਾਮ ਵਡ ਭਾਗੀ ਸਗਲ ਮਨੋਰਥ ਪੂਰੇ। ਪਾਰ।
ਦੁਖ ਰੋਗ ਸੰਤਾਪ ਤਰੇ ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸੰਤ ਪੂਰੇ ਗੁਰ ਤੇ ਬਾਣੀ। ਸੁਨਤੇ ਬਾਣੀ ਕਹਤੇ ਭਗਤ ਸਤਿਗੁਰ ਦਇਆ ਭਰਪੂਰ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਗੁਰ ਚਰਨ ਲਾਗੇ ਬਾਜ ਅਨਹਦ ਪੂਰੇ।
ਆਰਾਧੇ ਮੋਕੋ ਵਿਚਾਰ ਦੇਉ। ਸਰੀਰ ਆਰਾਧੇ ਮੋਕੋ ਵਿਚਾਰ ਦੇਉ। ਰਵਿਦਾਸ ਸਮਝਾ ਸਮਝਾਵੇ ਕੋ। ਰਵਿਦਾਸ ਸਮਝਾ ਸਮਝਾਵੇ ਕੋ। ਅੰਤਰ ਕੈਸਾ ਤੋਹੀ ਮੋਹੀ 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 ਅੰਤਰ ਕੈਸਾ। ਕਨਕ ਕਟਕ ਜਲ ਤਰੰਗ ਜੈਸਾ, ਕਨਕ ਕਟਕ ਜਲ ਤਰੰਗ ਜੈਸਾ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਜੋ ਪੈ ਹਮਰਾ ਪਾਪ ਕਰੰਤਾ, ਜੋ ਪੈ ਹਮਰਾ ਪਾਪ ਕਰੰਤਾ, ਆਏ ਅਨੰਤਾ। ਪਤਿਤ ਪਾਵਨ ਨਾਮ ਐਸੇ ਹੁੰਦਾ, ਤੋਹੀ ਮੋਹੀ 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 ਤੋਹੀ ਕਰ ਕੈਸਾ।
ਬੰਨੇ ਬਰਿੰਗਲੀ ਸਤਵਿੰਦਰ ਸਿੰਘ ਜੀ ਹੁਸ਼ਿਆਰਪੁਰ ਤੋਂ, ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਉਹ ਵੀ ਸਨਮਾਨ ਪ੍ਰਾਪਤ ਕਰਨ। ਸਤਿਕਾਰਯੋਗ ਸਾਡੇ ਪਿਆਰਾ ਸਿੰਘ ਜੀ, ਭਾਜੀ ਝਲਮਨ ਸਿੰਘ ਜੀ, ਜਸਵੀਰ ਜੀ ਦੇ ਵੱਡੇ ਬ੍ਰਦਰ, ਇਕਵੰਜਾ ਸੌ ਦੀ ਸੇਵਾ ਦਿੱਤੀ ਹੈ, ਉਹਨਾਂ ਦਾ ਧੰਨਵਾਦ। ਉਹਨਾਂ ਦੇ ਕੋਈ ਮੈਂਬਰ ਬੈਠੇ ਨੇ ਘਰ ਦੇ ਵਿੱਚੋਂ, ਕੋਈ ਸਨਮਾਨ ਲੈ। ਬੋਲੇ ਸੋ ਨਿਹਾਲ। ਸਾਡੇ ਸਰਕਾਰ ਦੇਖੋ ਨਾ, ਬੰਟੀ ਬਾਜੀ ਦਾ ਹੋਣਾ ਨਾ। ਸਾਡੇ ਸਤਿਕਾਰਯੋਗ ਭਾਜੀ ਚਮਨ ਸਿੰਘ ਜੀ ਆਦਾਪੁਰ ਮੋਚਨ, ਜੀਤ ਕੌਰ ਜੀ ਔਰ ਉਹਨਾਂ ਦੇ ਚਮਨ ਸਿੰਘ ਜੀ ਦੇ ਘਰੋਂ ਭੈਣ ਜੀ ਹੋਰੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਗੁਰੂ ਮਹਾਰਾਜ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰਨ। ਇਹ ਸਾਡੇ ਅਸ਼ਨੀ ਕੁਮਾਰ ਜੀ, ਸਾਡੇ ਸਤਿਕਾਰਯੋਗ ਅੰਕਲ ਜੀ ਬਖਸ਼ੀ ਰਾਮ ਜੀ ਸੰਧੂ ਸਾਹਿਬ, ਉਹਨਾਂ ਦੇ ਬੱਚੇ, ਪਰਿਵਾਰ, ਆਂਟੀ ਜੀ, ਜੀ ਆਇਆਂ ਨੂੰ, ਧੰਨਵਾਦ। ਮੀਡੀਆ ਇੰਚਾਰਜ, ਗੱਤਕੇ ਵਾਲੇ ਬੱਚੇ ਵੀ ਬੈਠੇ ਨੇ, ਉਹਨਾਂ ਦਾ ਸਨਮਾਨ ਹੋਣਾ ਹੈ। ਸਤਿਕਾਰਯੋਗ ਭਾਜੀ ਚਮਨ ਸਿੰਘ ਦੇ ਧਰਮ ਪਤਨੀ ਭੈਣ ਜੀ ਉਹਨਾਂ ਨੂੰ ਬੇਨਤੀ ਹੈ ਕਿ ਇੱਧਰ ਧਿਆਨ ਦਿਓ ਸਾਰੇ, ਜੋ ਮੈਂ ਬੋਲ ਰਿਹਾ, ਅਨਾਉਂਸਮੈਂਟ ਕਰ ਰਿਹਾ, ਸਮੇਂ ਦੀ ਬਚਤ ਹੋ ਜਾਏ। ਆਓ ਸਨਮਾਨ ਪ੍ਰਾਪਤ ਕਰਕੇ ਆਪਾਂ ਅਗਲੇ ਕਾਰਜਾਂ ਵੱਲ ਤੁਰੀਏ। ਬੇਨਤੀ ਹੈ ਕਿ ਉਹ ਸਰੋਪਾ ਉਹ ਤੁਸੀਂ ਆਪ ਆਵਾਜ਼ ਨੂੰ ਸੁਣ ਰਹੇ ਹੋ, ਆਵਾਜ਼ ਦਾ ਸੋ ਡਾਕਟਰ ਸਾਡੇ ਅਨੂਪ ਸਿੰਘ ਜੀ ਪਹੁੰਚੇ ਨੇ ਬਹਿ ਨੰਗਲ ਤੋਂ, ਜੇ ਮੇਰੀ ਆਵਾਜ਼ ਨੂੰ ਸੁਣਦੇ ਹੋਣ ਉਹ ਵੀ ਗੁਲਾਬ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਰਾਜਮਾਲ ਕਜਲਾ ਭਾਜੀ, ਤੀਰਥ ਰਾਮ ਜੀ, ਗੁਰਦਿਆਲ ਤੱਕੀ, ਇਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਸਨਮਾਨ, ਅਸ਼ਵਨੀ ਚੱਢਾ ਭਾਜੀ ਸਨਮਾਨ।
ਕਨਕ ਕਟਕ ਜਲ ਤਰੰਗ ਜੈਸਾ, ਕਨਕ ਕਟਕ ਜਲ ਤਰੰਗ ਜੈਸਾ, ਕੋਈ ਮੋਹੀ ਮੋਹੀ ਕੋਈ ਅੰਤਰ ਕੈਸਾ, ਕੋਈ ਮੋਹੀ ਮੋਹੀ ਕੋਈ ਅੰਤਰ ਕੈਸਾ। ਜੋ ਪੈ ਅਮਨਾ ਪਾਪ, ਜੋ ਪੈ ਅਮਨਾ ਪਾਪ ਕਰੰਤਾ, ਆਏ ਅਨੰਤਾ, ਆਏ ਅਨੰਤਾ, ਆਏ ਅਨੰਤਾ, ਆਏ ਅਨੰਤਾ। ਪਤਿਤ ਪਾਵਨ ਕੈਸੇ ਉਨਕਾ, ਪਤਿਤ ਪਾਵਨ ਕੈਸੇ ਉਨਕਾ, ਕੋਈ ਮੋਹੀ ਮੋਹੀ ਕੋਈ ਅੰਤਰ ਕੈਸਾ, ਕੋਈ ਮੋਹੀ ਮੋਹੀ ਕੋਈ ਅੰਤਰ ਕੈਸਾ। ਜੋ ਪੈ ਅਮਨਾ ਪਾ।
ਬੋਲੇ
ਸੋ ਨਿਹਾਲ। ਉਹ ਬੋਲੇ ਦਾਸ ਮਹਾਰਾਜ ਕੀ ਜੈ। ਸੋ ਬਹੁਤ ਬਹੁਤ ਵਧਾਈ। ਐਸੀ ਪਲੀਜ਼, ਐਸੀ ਲਾਡ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ। ਸੋ ਸਭਾ ਤੇ ਸਮੂਹ ਸੰਗਤ ਵੱਲੋਂ ਬਹੁਤ ਬਹੁਤ ਇਹਨਾਂ ਨੂੰ ਵਧਾਈਆਂ, ਇਹਨਾਂ ਦਾ ਧੰਨਵਾਦ। ਸਾਡੇ ਬਹੁਤ ਸਤਿਕਾਰਯੋਗ ਭਾਈ ਸਾਹਿਬ ਹਰਭਜਨ ਹੀਰ ਜੀ ਮੀਡੀਆ ਇੰਚਾਰਜ ਰਹੇ ਨੇ ਸਭਾ ਦੇ, ਅੱਜ ਕੱਲ੍ਹ ਸ਼ਿਫਟ ਕਰ ਗਏ ਨੇ ਚੰਡੀਗੜ੍ਹ, ਪਰ ਗੁਰੂ ਮਹਾਰਾਜ ਦੇ ਗੁਰਪੁਰਬ ਤੇ ਪਹੁੰਚੇ ਨੇ। ਸਭਾ ਤੇ ਸੰਗਤ ਵੱਲੋਂ ਆਪ ਜੀ ਦਾ ਬਹੁਤ ਜੀ ਆਇਆਂ, ਧੰਨਵਾਦ। ਭਾਜੀ ਅਰਜਨ ਜੀ, ਸਭਾ ਦੇ ਐਡੀਟਰ ਸਾਹਿਬ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਬਹੁਤ ਸੇਵਾਵਾਂ ਕਰਦੇ ਨੇ ਹਰ ਦਮ ਹਰ ਪਲ, ਸਮੁੱਚਾ ਪਰਿਵਾਰ।
ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਨੀਚੇ ਊਚ ਤੇਰੇ ਮੇਰਾ ਗੋਬਿੰਦ, ਨੀਚੇ ਊਚ ਤੇਰੇ ਮੇਰਾ ਗੋਬਿੰਦ, ਕਾਹੂ ਤੇ ਨਾਮ ਦੇਵ ਕਬੀਰ ਲੋਚਨ, ਨਾਮ ਦੇਵ ਕਬੀਰ ਲੋਚਨ, ਸਦਨਾ ਸੈਨ ਤੇਰੇ, ਸਦਨਾ ਸੈਨ ਤੇਰੇ, ਸਦਨਾ ਸੈਨ ਤੇਰੇ। ਐਸੀ ਲਾ ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਜਿਉ ਤਿਸ ਪੈਸ, ਜਿਉ ਤਿਸ ਬੈਸ।
ਜੀਉ ਤਿਸ ਬੈਸਰੈ। ਐਸੀ ਲਾਜ ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਐਸੀ ਲਾਜ ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ।
ਸਾਡੇ ਸਤਿਕਾਰਯੋਗ ਨੈਕਸਟ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਅਮਰਾਵ ਸਿੰਘ ਜੀ, ਪ੍ਰਧਾਨ ਰਾਜਕੁਮਾਰ ਜੀ, ਐਸਸੀ ਵਿੰਗ ਬਲਾਕ ਤਲਵਾੜਾ ਆਮ ਆਦਮੀ ਪਾਰਟੀ, ਉਹ ਵੀ ਪਹੁੰਚੇ ਨੇ। ਪ੍ਰਿੰਸ ਗਿੱਲ ਜੀ, ਬਾਈਸ, ਅਸ਼ਵਨੀ ਸੋਤਾ ਜੀ, ਮੈਂਬਰ ਭਗਵਾਨ ਵਾਲਮੀਕ ਮਹਾਰਾਜ ਜੀ ਸਾਹਿਬ। ਸਤਿ ਸ੍ਰੀ ਅਕਾਲ। ਆਓ ਸੋਤਾ ਸਾਹਿਬ, ਆਓ ਛੇਤੀ ਨਾਲ। ਸਾਡੇ ਸਤਿਕਾਰਯੋਗ ਟੋਨੀ ਜੀ, ਟੀਨੂ ਜੀ, ਉਹਦੀ ਹਾਂਜੀ, ਰਵਿੰਦਰ ਰਵੀ, ਸਤਿ ਸ੍ਰੀ ਅਕਾਲ। ਤੇ ਬਾਕੀ ਸਾਰੀਆਂ ਸੰਗਤਾਂ ਨੇ ਸਨਮਾਨ ਹੋਣਾ, ਆਪਾਂ ਤੋਂ ਬੈਠਣਾ, ਤੁਸੀਂ ਦੇਖ ਲੈਣੀ ਹੈ। ਸੋ ਸੋ ਇੰਜੀਨੀਅਰ ਕਮਲਜੀਤ ਸੁਮਨ ਜੀ, ਸਾਡੇ ਸਤਿਕਾਰਯੋਗ ਪ੍ਰਬੁੱਧ ਭਾਰਤ ਫਾਊਂਡੇਸ਼ਨ ਦੀ ਮੁਕੇਰੀਆਂ ਦੀ ਟੀਮ ਤੋਂ ਕੁਲਵਾਰ ਹਰਿੰਦਰ ਸਿੰਘ ਜੀ ਨੂੰ ਬੇਨਤੀ ਹੈ ਕਿ ਉਹ ਵੀ ਸਨਮਾਨ ਪ੍ਰਾਪਤ ਕਰਨ ਜੀ। ਇਹ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਹਾਲ। ਸਾਡੇ ਸਤਿਕਾਰਯੋਗ ਐਸਡੀਓ ਸਾਹਿਬ ਧੀਰਜ ਕੁਮਾਰ ਜੀ ਜੀ, ਅਸੀਂ ਛੋਟੇ ਛੋਟੇ ਹੁੰਦੇ ਸੀ ਉਸ ਵਕਤ ਤੋਂ ਗੁਰੂ ਘਰ ਵਿਖੇ ਹਾਜ਼ਰੀ ਭਰਦੇ ਨੇ ਨਿੱਤਾ ਪ੍ਰਤੀ, ਸੋ ਬਹੁਤ ਬਹੁਤ ਸ਼ੁਕਰੀਆ। ਸਾਡੇ ਸਤਿਕਾਰਯੋਗ ਲੈਕਚਰਰ ਜਗਦੀਸ਼ ਜੀ, ਸਭਾ ਦੇ ਪੁਰਾਣੇ ਲੰਗਰ ਦੇ ਅੱਜ ਦੇ ਭੰਡਾਰਿਆਂ 'ਚ, ਉਹਨਾਂ ਨੂੰ ਬੇਨਤੀ ਹੈ ਕਿ ਗੁਰੂ ਮਹਾਰਾਜ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰਨ ਲਈ। ਬੇਟਾ ਹਰਜੋਤ ਸਿੰਘ ਖੀਰ ਦੀ ਸੇਵਾ ਜਿਹਨਾਂ ਕੀਤੀ। ਹੈਂ? ਹਾਂ, ਹੁਣ ਸਾਡੇ ਜਿਹੜੇ ਮੈਂਬਰ ਸਾਹਿਬਾਨ ਨੇ ਉਹ ਤਸ਼ਰੀਫ ਫਰਮਾਨ ਹੋਣ, ਸੰਗਤ 'ਚ ਬੈਠਣ ਦੀ ਕਿਰਪਾ ਕਰਨ ਜੀ। ਸਾਡੇ ਹੁਣ ਭਾਈ ਸਾਹਿਬ ਕਰਨੈਲ ਸਿੰਘ ਜੀ, ਸੀਨੀਅਰ ਮੀਤ ਪ੍ਰਧਾਨ ਸਭਾ ਦੇ, ਤੇ
ਇੱਧਰ ਨੂੰ ਹੋ ਜਾਓ, ਇੱਧਰ ਨੂੰ ਹੋ ਗਿਆ, ਇੱਧਰ ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ।
ਨਾਜਰ ਸਿੰਘ, ਉਹ ਆ ਕੇ ਸਾਂਝ ਕਰਨ। ਮਾਸਟਰ ਸਰਵਨ ਜੀ ਨੂੰ ਮੈਂ ਪਹਿਲਾਂ ਵੀ ਤਿੰਨ ਵਾਰੀ ਸਾਰਿਆਂ ਦੇ ਨਾਂ ਲਏ ਆ, ਪਤਾ ਨਹੀਂ ਆਪਣੇ ਕੰਮ। ਜੈ ਗੁਰੂ ਰਵਿਦਾਸ ਮਹਾਰਾਜ ਕੀ ਜੈ। ਕੋਈ ਨਹੀਂ।
ਇੱਥੇ ਖੜੇ ਹੋ। ਹੁਣ ਸਰੋਪਾ ਸਾਡੇ ਸਤਿਕਾਰਯੋਗ ਪ੍ਰੋਫੈਸਰ ਮੱਲੀ ਸਾਹਿਬ, ਪ੍ਰਧਾਨ ਸਾਹਿਬ ਰਹੇ ਨੇ, ਜੋ ਬੋਲੇ ਸੋ ਨਿਹਾਲ। ਸਤਿਕਾਰਯੋਗ ਸੰਤੋਖ ਸਿੰਘ ਜੀ ਕਟੋਰੀਆ ਸਾਹਿਬ ਨੇ ਨਗਰ ਕੀਰਤਨ ਚ ਪ੍ਰਸ਼ੀ ਸੋ ਨਿਹਾਲ। ਸੁਖਮਨੀ ਸਾਹਿਬ ਸੁਸਾਇਟੀ ਦੀਆਂ ਬੀਬੀਆਂ ਦਾ ਸਨਮਾਨ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।